ਵਿਦੇਸ਼ ਤੋਂ ਆਇਆ ਘਰਦਿਆਂ ਦਾ ਪੁੱਤ ਪੰਜਾਬ ਆ ਕੇ ਅਚਾਨਕ ਹੀ ਘਰੋਂ ਜਦੋਂ ਮੋਟਰਸਾਈਕਲ ਲੈ ਕੇ ਨਿਕਲਿਆ ਤਾਂ ਲਾਪਤਾ ਹੋ ਗਿਆ। ਉਸ ਦੇ ਲਾਪਤਾ ਹੋਣ ਦੀ ਖਬਰ ਪੁਲਿਸ ਥਾਣੇ ਦੇ ਵਿੱਚ ਦਿੱਤੀ ਗਈ ਸੀ ਅਤੇ ਬੀਤੇ ਦਿਨ ਪੁਲਿਸ ਤੋਂ ਜਦੋਂ ਇੱਕ ਲਾਸ਼ ਬਰਾਮਦ ਹੁੰਦੀ ਹੈ ਤਾਂ ਪਰਿਵਾਰਕ ਮੈਂਬਰਾਂ ਨੂੰ ਇਸ ਦੀ ਸ਼ਨਾਖਤ ਕਰਨ ਦੇ ਲਈ ਬੁਲਾਇਆ ਜਾਂਦਾ ਹੈ। ਉਹਨਾਂ ਦੇ ਇੱਥੇ ਪਹੁੰਚਣ ਤੋਂ ਬਾਅਦ ਸਾਰੀ ਕਹਾਣੀ ਹੀ ਪਲਟ ਜਾਂਦੀ ਹੈ ਅਤੇ ਇੱਕ ਖੌਫਨਾਕ ਕਾਰਾ ਪੰਜਾਬ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਪੁਲਿਸ ਵਾਲਿਆਂ ਵੀ ਹੈਰਾਨ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਛੇਤੀ ਹੀ ਜਾਂਚ ਪੜਤਾਲ ਕਰਨ ਤੋਂ ਬਾਅਦ ਸਾਰੀ ਸੱਚਾਈ ਸਾਹਮਣੇ ਰੱਖੀ ਜਾਵੇਗੀ।
ਜਿਹੜੇ ਡੈੱਡ ਬੋਡੀ ਮਿਲੀ ਇਹਦੀ?
ਮੇਰਾ ਨਾਮ ਦਿਲਬਾਗ ਸਿੰਘ ਹੈ, ਉਹਨਾਂ ਦਾ ਨਾਮ ਬਲਵਿੰਦਰ ਸਿੰਘ ਹੈ। ਇਹ ਪਿੰਡ ਬਾਕਰਪੁਰ ਤੋਂ ਰਹਿਣ ਵਾਲੇ ਨੇ, ਸਪੇਨ ਦੇ ਵਿੱਚ ਪੱਕੇ ਨੇ। ਇੱਥੇ ਕੋਈ ਜ਼ਮੀਨ ਦਾ ਇਹਨਾਂ ਦਾ ਚੱਕਰ ਸੀ, ਜ਼ਮੀਨ ਲੈਣ ਦੇ ਵਿੱਚ, ਤੇ ਜਿਹੜੇ ਬੰਦਿਆਂ ਦੇ ਨਾਂ ਤੇ ਪੈਸੇ ਟਰਾਂਸਫਰ ਕਰਾਏ ਨੇ ਉਹਨਾਂ ਨੇ, ਉਹਨਾਂ ਦੇ ਕੋਲ ਆਏ ਨੇ ਆ।
ਹੂੰ ਹੂੰ
ਇੱਕੀ ਤਰੀਕ ਨੂੰ ਆਏ ਨੇ, ਤਕਰੀਬਨ ਸਾਢੇ ਕੁ ਅੱਠ ਵਜੇ ਘਰੋਂ ਨਿਕਲੇ ਨੇ। ਉਹਦੇ ਬਾਅਦ ਨੌ ਸਾਢੇ ਨੌ ਵਜੇ ਫੋਨ ਬੰਦ ਹੋ ਗਿਆ। ਉਹਦੇ ਬਾਅਦ 'ਚ ਫਿਰ ਇਹਨਾਂ ਦਾ ਕੋਈ ਲੋਕੇਸ਼ਨ ਦਾ ਪਤਾ ਨਹੀਂ ਲੱਗਾ। ਅੱਜ ਸਵੇਰੇ ਬਸ ਇਦਾਂ ਹੀ ਸੂਚਨਾ ਮਿਲੀ ਕਿ ਉੱਥੇ ਇੱਕ ਡੈੱਡ ਬਾਡੀ ਪਈ ਹੈ।
ਹੂੰ ਹੂੰ
ਰਿਪੋਰਟ ਦਿੱਤੀ ਗਈ ਤੇ ਪਤਾ ਲੱਗਾ ਤੇ ਫਿਰ ਪਛਾਣਿਆ, ਪਛਾਣ ਚ ਆ ਗਏ ਕਿ ਇਹੋ ਹੀ ਸਾਡੇ ਬਲਵਿੰਦਰ ਸਿੰਘ।
ਇਹ ਜਿਹੜੀ ਰਿਪੋਰਟ ਸੀ ਕਿਧਰੇ ਹੋਰ ਵੀ ਦਸੂਹੇ ਥਾਣੇ ਦਿੱਤੀ ਸੀ ਜਾਂ ਬਾਹਰ ਦਿੱਤੀ ਸੀ?
ਭੁਲੱਥ ਵੀ ਲਿਖਾਈ ਹੋਈ ਹੈ, ਭੁਲੱਥ ਲਿਖਾਈ ਸੀ ਰਿਪੋਰਟ ਤੇ ਦਸੂਹੇ ਵੀ ਅੱਜ ਲਿਖਾਤੀ।
ਭੁਲੱਥ ਠੀਕ।
ਦਸੂਹਾ ਦੇ ਪਿੰਡ ਬੁੱਧੋ ਬਰਕਤ ਦੇ ਵਿੱਚ ਇੱਕ ਵਿਅਕਤੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹ ਮਿਲੀ। ਦੱਸ ਦਈਏ ਕਿ ਇਹ ਵਿਅਕਤੀ ਕੁਝ ਦਿਨ ਪਹਿਲਾਂ ਹੀ ਵਿਦੇਸ਼ ਤੋਂ ਪਰਤਿਆ ਸੀ ਅਤੇ ਸ਼ੱਕੀ ਹਾਲਾਤਾਂ ਦੇ ਵਿੱਚ ਉਸ ਦੀ ਲਾਸ਼ ਬਰਾਮਦ ਹੋਣ ਤੋਂ ਬਾਅਦ ਪਿੰਡ ਦੇ ਵਿੱਚ ਸਨਸਨੀ ਹੈ। ਪਿੰਡ ਵਾਸੀਆਂ ਨੇ ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਸੀ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ। ਇਸ ਦੌਰਾਨ ਹੀ ਦਸੂਹਾ ਪੁਲਿਸ ਨੇ ਇਸ ਬਾਰੇ ਵੱਖ-ਵੱਖ ਥਾਣਿਆਂ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਦੇਰ ਸ਼ਾਮ ਪਹੁੰਚੇ ਪਰਿਵਾਰਕ ਮੈਂਬਰਾਂ ਨੇ ਇਸ ਦੀ ਪਛਾਣ ਕੀਤੀ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ। ਇਸ ਵਿਅਕਤੀ ਦੀ ਪਛਾਣ ਬਲਵਿੰਦਰ ਸਿੰਘ ਪੁੱਤਰ ਨਾਨਕ ਸਿੰਘ ਵਾਸੀ ਬੱਗੜਪੁਰ ਥਾਣਾ ਭੁਲੱਥ ਦੇ ਵਜੋਂ ਕੀਤੀ ਗਈ ਹੈ। ਇਸ ਮੌਕੇ ਤੇ ਪਿੰਡ ਦੇ ਸਰਪੰਚ ਦਿਲਬਾਗ ਸਿੰਘ ਨੇ ਦੱਸਿਆ ਕਿ ਮ੍ਰਿਤਕ ਬਲਵਿੰਦਰ ਸਿੰਘ ਸਪੇਨ ਦੇ ਵਿੱਚ ਰਹਿ ਰਿਹਾ ਸੀ। ਇੱਕੀ ਜਨਵਰੀ ਨੂੰ ਆਪਣੇ ਪਿੰਡ ਆਇਆ ਸੀ ਅਤੇ ਕਿਸੇ ਦੇ ਨਾਲ ਜ਼ਮੀਨ ਨੂੰ ਲੈ ਕੇ ਉਸ ਦਾ ਝਗੜਾ ਵੀ ਚੱਲ ਰਿਹਾ ਸੀ। ਸਤਾਈ ਤਰੀਕ ਨੂੰ ਬਲਵਿੰਦਰ ਸਿੰਘ ਆਪਣੇ ਮੋਟਰਸਾਈਕਲ ਤੇ ਘਰੋਂ ਨਿਕਲਿਆ ਸੀ। ਸ਼ਾਮ ਤੱਕ ਫੋਨ ਵੀ ਉਸ ਦਾ ਬੰਦ ਹੋ ਗਿਆ, ਜਿਸ ਤੋਂ ਬਾਅਦ ਭੁਲੱਥ ਪੁਲਿਸ ਸਟੇਸ਼ਨ ਨੂੰ ਇਸ ਸੰਬੰਧੀ ਸੂਚਿਤ ਵੀ ਕੀਤਾ ਗਿਆ ਸੀ। ਦਸੂਹਾ ਥਾਣੇ ਦੇ ਇਲਾਕੇ ਦੇ ਵਿੱਚ ਇੱਕ ਵਿਅਕਤੀ ਦੀ ਮ੍ਰਿਤਕ ਦੇਹ ਮਿਲਣ ਦੀ ਸੂਚਨਾ ਤੇਜ਼ੀ ਦੇ ਨਾਲ ਫੈਲੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਤੱਕ ਇਹ ਗੱਲ ਪਹੁੰਚ ਗਈ ਅਤੇ ਜਦੋਂ ਇਸ ਦੀ ਸ਼ਨਾਖਤ ਕੀਤੀ ਗਈ ਤਾਂ ਇਹ ਬਲਵਿੰਦਰ ਸਿੰਘ ਹੀ ਸੀ। ਮੁੱਢਲੀ ਪੜਤਾਲ ਤੋਂ ਬਾਅਦ ਇਹ ਮਾਮਲਾ ਕਤਲ ਦਾ ਹੀ ਜਾਪ ਰਿਹਾ। ਮ੍ਰਿਤਕ ਦੇ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਵੀ ਨੇ। ਪੁਲਿਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ ਤੇ ਇਹ ਗੱਲ ਨਿਕਲ ਕੇ ਸਾਹਮਣੇ ਆਣਾ ਕਿ ਇਸ ਦਾ ਜ਼ਮੀਨ ਨੂੰ ਲੈ ਕੇ ਕਿਸੇ ਦੇ ਨਾਲ ਝਗੜਾ ਚੱਲ ਰਿਹਾ ਸੀ।
ਜਿਹੜੇ ਡੈੱਡ ਬੋਡੀ ਮਿਲੀ ਇਹਦੀ?
ਮੇਰਾ ਨਾਮ ਦਿਲਬਾਗ ਸਿੰਘ ਹੈ, ਉਹਨਾਂ ਦਾ ਨਾਮ ਬਲਵਿੰਦਰ ਸਿੰਘ ਹੈ। ਇਹ ਪਿੰਡ ਬਾਕਰਪੁਰ ਤੋਂ ਰਹਿਣ ਵਾਲੇ ਨੇ, ਸਪੇਨ ਦੇ ਵਿੱਚ ਪੱਕੇ ਨੇ। ਇੱਥੇ ਕੋਈ ਜ਼ਮੀਨ ਦਾ ਇਹਨਾਂ ਦਾ ਚੱਕਰ ਸੀ, ਜ਼ਮੀਨ ਲੈਣ ਦੇ ਵਿੱਚ, ਤੇ ਜਿਹੜੇ ਬੰਦਿਆਂ ਦੇ ਨਾਂ ਤੇ ਪੈਸੇ ਟਰਾਂਸਫਰ ਕਰਾਏ ਨੇ, ਉਹਨਾਂ ਨੇ ਉਹਨਾਂ ਦੇ ਕੋਲ ਆਏ ਨੇ ਆ।
ਹੂੰ ਹੂੰ
ਇੱਕੀ ਤਰੀਕ ਨੂੰ ਆਏ ਨੇ, ਤਕਰੀਬਨ ਸਾਢੇ ਕੁ ਅੱਠ ਵਜੇ ਘਰੋਂ ਨਿਕਲੇ ਨੇ। ਉਹਦੇ ਬਾਅਦ ਨੌ ਸਾਢੇ ਨੌ ਵਜੇ ਫੋਨ ਬੰਦ ਹੋ ਗਿਆ। ਉਹਦੇ ਬਾਅਦ 'ਚ ਫਿਰ ਇਹਨਾਂ ਦਾ ਕੋਈ ਲੋਕੇਸ਼ਨ ਦਾ ਪਤਾ ਨਹੀਂ ਲੱਗਾ। ਅੱਜ ਸਵੇਰੇ ਬਸ ਇਦਾਂ ਹੀ ਸੂਚਨਾ ਮਿਲੀ ਕਿ ਉੱਥੇ ਇੱਕ ਡੈੱਡ ਬਾਡੀ ਪਈ ਹੈ।
ਹੂੰ ਹੂੰ
ਰਿਪੋਰਟ ਦਿੱਤੀ ਗਈ ਤੇ ਪਤਾ ਲੱਗਾ ਤੇ ਫਿਰ ਪਛਾਣਿਆ, ਪਛਾਣ ਚ ਆ ਗਏ ਕਿ ਇਹੋ ਹੀ ਸਾਡੇ ਬਲਵਿੰਦਰ ਸਿੰਘ।
ਇਹ ਜਿਹੜੀ ਰਿਪੋਰਟ ਸੀ ਕਿਧਰੇ ਹੋਰ ਵੀ ਦਸੂਹੇ ਥਾਣੇ ਦਿੱਤੀ ਸੀ ਜਾਂ ਬਾਹਰ ਦਿੱਤੀ ਸੀ?
ਭੁਲੱਥ ਵੀ ਲਿਖਾਈ ਹੋਈ ਹੈ, ਭੁਲੱਥ ਲਿਖਾਈ ਸੀ ਰਿਪੋਰਟ ਤੇ ਦਸੂਏ ਵੀ ਅੱਜ ਲਿਖਾਤੀ ਸੀ।
ਭੁਲੱਥ ਵੀ ਲੱਗ ਠੀਕ।